ਕਿਉਂ ਜਿਹੜੀ ਅਸੀਂ ਕਹੋਮੇ ਜਿਹੜੀ ਬੜੀ ਇਮਾਨਦਾਰ ਤੁਸੀਂ ਇੰਨੀ ਰਿਸਰਚ ਕੀਤੀ ਪੂਰੀ ਦੁਨੀਆ ਤੋਂ ਸਿੱਖਾਂ ਦੀ ਕੌਮ ਇਮਾਨਦਾਰ ਹੈ ਅੱਛਾ ਉਹ ਤਾਂ ਮੈਂ ਤੁਹਾਨੂੰ ਦੱਸਣਾ ਕਿਉਂ ਮੈਂ ਉੱਤੇ ਚਾਰ ਛੇ ਲਿਖੇ ਅਗਵਾਜ ਤੋਂ 40 50 ਸਾਲ ਪਹਿਲਾਂ ਅੱਛਾ ਸੁਣਾਓ ਸਿੱਖ ਕਬੀਲਾ ਗੱਲ ਦਾ ਪੱਕਾ ਵਾਹ ਸਿੱਖ ਕਬੀਲਾ ਗੱਲ ਦਾ ਪੱਕਾ ਸਿੱਖ ਕਬੀਲਾ ਗੱਲ ਦਾ ਪੱਕਾ ਦਿੱਤਾ ਕੋਲ ਨਭਾਵੇ ਆਹਾ ਦਿੱਤਾ ਕੋਲ ਨਿਭਾਵੇ ਨਿਭਾਵੇ ਦਿੱਤਾ ਤੋਲ ਨਭਾਵੇ ਨਭਾਵੇ ਵਲੀ ਸੀ ਬਾਬਾ ਗੁਰੂ ਨਾਨਕ ਦੇਵ ਬੁੱਲੇ ਸ਼ਾ ਫਰਮਾਵੇ ਵਾ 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 ਬਲੀ ਸੀ ਬਾਬਾ ਜੀ ਬੁੱਲੇ ਸ਼ਾ ਹੋਰਾਂ ਨੇ ਬਾਬਾ ਗੁਰੂ ਨਾਨਕ ਦੇਵ ਹੋਰਾਂ ਦੇ ਬਾਰੇ ਵਿੱਚ ਲਿਖਿਆ ਔਰ ਉਹ ਜਿਹੜੇ ਉਹਦੇ ਪਰਕਾਰ ਨੇ ਸਿੱਖ ਹਜ਼ਰਾਤ ਉਹ ਬੁੱਲੇ ਸ਼ਾ ਨੂੰ ਬਹੁਤ ਮੰਨਦੇ ਆ ਅਸੀਂ ਖੁਦ ਜਿਹੜਾ ਹੁਣ ਅੱਗੇ ਮੈਂ ਤੁਹਾਨੂੰ ਦੱਸਣਾ ਸਿੱਖ ਸਰਦਾਰ ਦੀ ਯਾਰੀ ਪੱਕੀ ਵਾ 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 ਭੀੜ ਪਵੇ ਨੀ ਹੱਸਦਾ ਮੇਰਾ ਡੀਐਨਏ ਮੈਂ ਤਾਂ ਖੁਸ਼ ਆ ਸਿੱਖ ਸਰਦਾਰ ਦੀ ਯਾਰੀ ਪੱਕੀ ਭੀੜ ਪਵੇ ਨਹੀਂ ਨਸਦਾ ਯਾਰਾਂ ਨਾਲ ਇਹ ਕਾੜ ਕਡਾਉਂਦਾ ਆਹਾ ਯਾਰਾਂ ਨਾਲ ਇਹ ਕਾੜ ਕਡਾਉਂਦਾ ਯਾਰਾਂ ਨਾਲ ਇਹ ਹੱਸਦਾ ਵਾ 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 ਕੀ ਬਾਤ ਹੈ ਯਾਨੀ ਯਾਰਾਂ ਦਾ ਯਾਰ ਨਹੀਂ ਯਾਰਾਂ ਦੇ ਯਾਰ ਵਾ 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 ਤੇ ਬਿਜ਼ਨਸ ਵਿੱਚ ਸਚਾਈ ਸੁਚੀ ਆਈ ਬਿਜ਼ਨਸ ਵਿੱਚ ਸਚਾਈ ਬਿਜ਼ਨਸ ਵਿੱਚ ਸੁਚਾਈ ਇਹਦੀ ਹੂੰ ਕੋਠੇ ਚੜ ਕੇ ਬੋਲਦੀ ਹੂੰ ਵੀ ਕਹਿੰਨ ਹੁਣ ਕੈਨੇਡਾ ਤੇ ਅਮਰੀਕਾ ਛਾਏ ਨੇ ਵਜਾਉ ਦिए ਮੈਂ ਤੁਹਾਨੂੰ ਇੱਕ ਮਿਸਾਲ ਵੀ ਦੇਗਾ ਮੇਰੀ ਪਰਸਨਲ business ਵਿੱਚ ਸੁਚਾਈ ਇਹਦੀ ਕੋਠੇ ਚੜ ਕੇ ਬੋਲਦੀ ਸਿੱਖਾਂ ਕੋਲ ਮੁਹੰਮਦ ਦੀ ਤਕੜੀ ਨੇਣ ਕੇ ਇਹ ਬੜਾ ਲਫ਼ਜ਼ ਸੁਣਨਾਂ ਨੇਣ ਕੇ ਦਾ ਮਤਲਬ ਸਮਝਦੇ ਨਾ ਨਹੀਂ ਨਾ ਤਰਾਂ ਸਿੱਖ business ਵਿੱਚ ਸੁਚਾਈ ਉਹਦੀ ਕੋਠੇ ਚੜ ਕੇ ਬੋਲਦੀ ਜਿਵੇਂ ਇੰਨੀ ਆ ਕਿ ਮਨਵਾ ਲਿਆ ਉਹਨਾਂ ਨੇ ਆਹ ਸਿੱਖਾਂ ਕੋਲ ਮੁਹੰਮਦ ਮੁਹੰਮਦ ਦੀ ਤਕੜੀ ਨੇਣ ਕੇ ਪੂਰਾ ਤੋੜਦੀ ਨੇਣ ਕੇ ਕਿਤੇ ਆਕੜ ਕੇ ਅੱਛਾ ਭਾਈ ਹਾਂ ਮੈਂ ਪੂਰਾ ਤੋਲਣਾ ਲਾ ਲਓ ਜਿੱਦਾਂ ਜ਼ੋਰ ਲੱਗਦਾ ਮੈਂ ਨਹੀਂ ਮੈਂ ਪੂਰਾ ਤੋਲਣਾ ਵਾਹ ਤੇ ਮੇਰਾ ਪਿੰਡ ਛਾਪਾ ਹੈ ਹੂੰ ਮੇਰੀ ਬੇਗਮ ਦਾ ਪਿੰਡ ਤੁੰਗਾ ਮੈਂ ਉਹ ਘੋੜ ਮੋੜ ਕੇ ਲਿਆਂਦੇ ਵਿੱਚ ਕੀ ਛਾਪਾ ਕੀ ਤੁੰਗਾ ਵਾਲੇ ਹੂੰ ਅਮਰਸਰ ਲੁਧਿਆਣੇ ਅਮਰਸਰ ਵੀ ਮੇਰਾ ਵਾਹ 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 ਸਦਕੇ ਜਾਵਾਂ ਅਮਰਸਰ ਦੇ ਮੈਂ ਤੇ ਖਾਣਾ ਕਾਬਾ ਤੇ ਮੁਕੱਦਸ ਚੀਜ਼ਾਂ ਤੇ ਬਾਅਦ ਮੈਨੂੰ ਮੈਨੂੰ ਅਮਰਸਰ ਵੀ ਭੁੱਲਦਾ ਕੋਈ ਸਾਰੀ ਦੁਨੀਆ ਭੁੱਲ ਜਾ ਅਮਰਸਰ ਕਿਹੜੇ ਪਿੰਡ ਦੇ ਹੋ ਤੁਸੀਂ ਅਮਰਸਰ ਕਿਹੜੇ ਪਿੰਡ ਦੇ ਹੋ ਛਾਪਾ ਛਾਪਾ ਅੱਛਾ ਪਿੰਡ ਛਾਪਾ ਆਇਓ ਛਾਪਾ ਸੀ ਸਹੀ ਸਹੀ ਮੇਰਾ ਛਾਪਾ ਸੀ ਮੇਰੀ ਬੇਗਮ ਦਾ ਸੀ ਤੁੰਗਾ ਇਹ ਸ਼ਹਿਰ ਚ ਆ ਗਿਆ ਤੁੰਗਾ ਤੁੰਗ ਇਹਨਾਂ ਦੀ ਕੌਮ ਹੈ ਛਾਪਾ ਕੀ ਤੁੰਗਾ ਵਾਲੇ ਅੰਮ੍ਰਿਤਸਰ ਲੁਧਿਆਣੇ ਸਿੱਖਾਂ ਨੂੰ ਸਲਾਮ ਹੈ ਬਾਬਾ ਮਿੱਤਰ ਬੜੇ ਪੁਰਾਣੇ ਹੂੰ ਹੁਣ ਅਗਲੀ ਗੱਲ ਬੜੀ ਜ਼ਰਾ ਥੋੜੀ ਜੀ ਹੈ ਤੇ ਕਿਸੇ ਵੀ ਨਹੀਂ ਹੋਣ ਦੇਣਾ ਹਾਏ ਕਿਸੇ ਵੀ ਨਹੀਂ ਹੋਣ ਦੇਣਾ ਕਿਸੇ ਵੀ ਨਹੀਂ ਹੋਣ ਦੇਣਾ ਤੇ ਸਾਨੂੰ ਕਿਸੇ ਵੀ ਨਹੀਂ ਹੋਣ ਦੇਣਾ ਇੱਕ ਆਹਾ ਇਸਾ ਨੂੰ ਕਿਸੇ ਵੀ ਨਹੀਂ ਹੋਣ ਦੇਣਾ ਇੱਕ ਅਸੀਂ ਗੱਡੀ ਦੀਆਂ ਦੋ ਲੈਣਾ ਆਏ ਰਹਿਣਾ ਵੀ ਨਾਲ ਨਾਲ ਆ ਤੇ ਜੱਫੀ ਵੀ ਨਹੀਂ ਪਾ ਸਕਦੇ ਵਾ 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 ਕੀ ਬਾਤ ਹੈ ਤੇ ਮੈਂ ਮੈਂ ਪਰਸਨਲੀ ਜਾਣਨਾ ਹੈ ਕਿ ਨਾਰਵੇ ਦੇ ਵਿੱਚ ਇੱਕ ਸਿੱਖ ਨੇ ਟਾਈਮ ਦਿੱਤਾ ਕਿ 8:00 ਵਜੇ ਫਲਾਣੇ ਦਿਨ ਪਹੁੰਚ ਜਾਗਾ ਤੇ ਬਿੰਨੂ ਕਿਸੇ ਨੇ ਕਿਹਾ ਕਿ ਯਾਰ ਪੈਸੇ ਬੜੇ ਤੁਸੀਂ ਦਿੰਦੇ ਬਾਬਾ ਜੀ ਤੇ ਜੇ ਨਾ ਆਏ ਤੇ ਮੈਂ ਕਿਹਾ ਯਾਰ ਮੈਨੂੰ ਬੇਤਬਰੀ ਨਹੀਂ ਆ ਹੂੰ ਉਹ ਮੈਂ ਘਰ ਨਹੀਂ ਸੀ ਤੇ ਉਹ ਮੇਰੇ ਘਰ ਮੈਂ ਜਦੋਂ 2 ਘੰਟੇ ਬਾਅਦ ਆਇਆ ਸਰਦੀ ਦੇ ਵਿੱਚ ਬਾਹਰ ਖੜੋਤਾ ਹੋਵੇ ਅੱਛਾ ਅਕ ਕਿੱਥੇ ਚਲੇ ਗਏ ਸੀ ਤੁਸੀਂ ਉਦੋਂ ਟੈਲੀਫੋਨ ਮੋਬਾਈਲ ਹੁੰਦੇ ਨਹੀਂ ਸੀ ਮੈਂ 74 75 ਦੀ ਗੱਲ ਮੈਂ ਕਿਹਾ ਯਾਰ ਮੈਂ ਆ ਪੈਸੇ ਤੇ ਫੜੋ ਆਪਣੇ ਮੈਂ ਤੇ ਗਵਾ ਹਾਂ ਹਾਂ ਨਾਲੇ ਮੇਰੀ ਇਹਨਾਂ ਸਿਲਕ ਦਾ ਬੇਈਮਾਨ ਹੋ ਸਕਦੀ ਆ ਜੱਟ ਆ ਜਾਵੇ ਜੱਟ ਆ ਜਾਵੇ ਜੱਟ ਆ ਜਾਵੇ ਸਾਹ ਬਸਾਂਬ ਰੱਖੀਆਂ ਯਾਦਾਂ ਦੇ ਸੰਦੂਕ ਪਰ ਗਏ ਆਹਾਹਾ ਨਾਈਸ ਵੈਰੀ ਨਾਈਸ ਐ ਮੈਨੂੰ ਬੁਲਾਉਂਦੀ ਮੈਂ ਜੱਟ ਆ ਨਾ ਅੰਤਰਾ ਲਈ ਬੇਗਮ ਬੁਲਾ ਰਹੀ ਏ ਬੇਗਮ ਬੁਲਾ ਰਹੀ ਏ ਜੇ ਕੋਈ ਬੁਲਾ ਰਿਆ ਕੋਈ ਹੋਰ ਬੁਲਾ ਲੈ ਤੁਹਾਨੂੰ ਕੀ ਤਰਾਜ ਆ ਜੱਟਾ ਆ ਜਾ ਵੇ ਸਾਂਭ ਸਭ ਰੱਖੀਆਂ ਯਾਦਾਂ ਦੇ ਸੰਦੂਕ ਭਰ ਗਏ ਦੀਵੇ ਨੂੰ ਡਰਾ ਨਹੀਂ ਵਾਏ ਨਾ ਦੀਵੇ ਨੂੰ ਡਰਾ ਨਹੀਂ ਵਾਏ ਵਾਹ ਵਾਹ ਅੱਛਾ ਵਾਏ ਹਮਾਏ ਨਾ ਦੀਵੇ ਨੂੰ ਡਰਾ ਨਹੀਂ ਵਾਏ ਵਟ ਤੈਨੂੰ ਖਾ ਜਾਵਣਾ ਵਟ ਸਮਝਿਓ ਜੀ ਹੁਸੜ ਮੇਰੀ ਹਿੱਕ ਵਿੱਚ ਮੇਰੀ ਹਿੱਕ ਵਿੱਚ ਸਿੱਕ ਦੇ ਭਾਂਬੜ ਤੇ ਵੇੜਾ ਸੀਤ ਕੀਤਾ ਵਾ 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 ਉਹ ਰਾਮ ਨਾ ਬੈਠੇ ਨ ਮਰਨ ਮੈਂ ਕੱਲ ਡਿਆ ਕਿਉਂਕਿ ਉਹਨਾਂ ਨੇ ਪਰਵਾਹੀ ਕਿਸੇ ਕਰਦੀ ਦੁੱਖ ਮੇਰਾ ਦੁੱਖ ਮੇਰੇ ਤੱਕ ਆ